ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਪਲਾਟ ਵਿਕਾਊ ਹੈ ਸੈਕਟਰ 99 ਮੋਹਾਲੀ, 10 ਮਰਲੇ, 20 ਮਰਲੇ ਤੇ 30 ਮਰਲੇ ਦਾ। ਰੇਟ ਹੈ ਜੀ 21 ਲੱਖ ਰੁਪਇਆ ਮਰਲੇ ਦਾ, ਨਾਲ ਪੀਜੀ ਬਣੀ ਹੈ। ਇਹਦੇ ਵਿੱਚ ਪੀਜੀ ਜਾਂ ਵੇਅਰ ਹਾਊਸ ਬਣਾ ਸਕਦੇ ਹੋ ਜੀ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 79867 55810। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਾਟ ਨੇ ਜਿਹੜੇ ਸੈਕਟਰ 99 ਮੋਹਾਲੀ ਦੇ ਵਿੱਚ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਦੋ ਸੀਲ ਮੁਰਗੇ ਵਿਕਾਊ ਨੇ ਜੀ, ਏਰੀਆ ਦਿੱਲੀ, ਤੇ ਬਾਕੀ ਤੁਸੀਂ ਰੇਟ ਵਗੈਰਾ ਫੋਨ ਤੇ ਤੈਅ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 99103 58645। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ, 9877988446। ਇਹ ਚੈਨਲ ਦਾ WhatsApp number ਹੈ, ਤੁਸੀਂ ਇਸ ਨੰਬਰ ਤੇ ਐਡ ਕਰਵਾ ਸਕਦੇ ਹੋ। ਡਰੈਗਨ ਫਰੂਟ ਦੇ ਪਿੱਲਰ ਵਿਕਾਊ ਨੇ ਸਮੇਤ ਚੱਕਰ। ਡਰੈਗਨ ਫਰੂਟ ਦੇ ਪਿੱਲਰ ਵਿਕਾਊ ਨੇ ਸਮੇਤ ਚੱਕਰ, ਟੋਟਲ 200 ਪੀਸ ਨੇ, ਬਿਲਕੁਲ ਜਾਇਜ਼ ਰੇਟ ਤੇ ਤੁਹਾਨੂੰ ਮਿਲ ਜਾਣਗੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ। ਲੋਕੇਸ਼ਨ ਹੈ ਪਿੰਡ ਬੀਬੀਪੁਰ ਪਟਿਆਲਾ, ਨੇੜੇ ਸਮਾਣਾ। ਦਿੱਤੇ ਨੰਬਰਾਂ ਤੇ ਸੰਪਰਕ ਕਰੋ, 9855533097। ਦੂਜਾ ਨੰਬਰ ਹੈ ਜੀ ਵੀਰ ਦਾ 9815911811। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਡਰੈਗਨ ਫਰੂਟ ਦੇ ਜਿਹੜੇ ਪਿੱਲਰ ਸਮੇਤ ਚੱਕਰ ਤੁਸੀਂ ਖਰੀਦ ਸਕਦੇ ਹੋ ਜੀ। ਜਨਰੇਟਰ ਵਿਕਾਊ ਹੈ ਜੀ 120 ਦਾ, ਇੰਜਨ 15 ਦਾ, ਰੇਟ ਹੈ 70,000, ਏਰੀਆ ਹੁਸ਼ਿਆਰਪੁਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਓਕੇ ਕੰਡੀਸ਼ਨ ਦਾ ਹੈ ਜੀ, ਤੇ 70,000 ਰੁਪਏ ਰੇਟ ਰੱਖੇ ਗਏ। 15 ਦਾ ਇੰਜਨ ਹੈ, ਜਨਰੇਟਰ ਵਿਕਾਊ ਹੈ 120 ਦਾ, ਏਰੀਆ ਹੁਸ਼ਿਆਰਪੁਰ। 9478850085, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ ਤੇ ਵੀਡੀਓ ਨੂੰ ਸ਼ੇਅਰ ਕਰਦੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਸੇ ਹੀ ਤਰ੍ਹਾਂ ਸਪੋਰਟ ਕਰੋਗੇ ਜੀ, ਤੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਸਟੈਂਡਰਡ ਕੰਬਾਈਨ ਵਿਕਾਊ ਹੈ ਜੀ, ਸਟੈਂਡਰਡ 513 ਕੰਬਾਈਨ ਹੈ ਜੀ, 2009 ਮਾਡਲ ਹੈ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 2,25,000 ਰੁਪਏ ਦਾ ਰੇਟ ਰੱਖੇ ਗਏ।
2009 ਮਾਡਲ ਹੈ, 2,25,000 ਰੁਪਏ ਰੇਟ ਰੱਖੇ ਗਏ। ਨੰਬਰ ਸਕਰੀਨ ਤੇ ਮਾਲਕ ਵੀਰ ਦਾ ਚੱਲ ਰਿਹਾ, ਤੁਸੀਂ ਨੋਟ ਕਰ ਲਓ ਖਰੀਦਣ ਦੇ ਲਈ। 83858 54861, ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ ਕੰਬਾਈਨ 513 2009 ਮਾਡਲ 2,25,000 ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਦੀਆਂ ਦੋ ਤਿੰਨ ਚੀਜ਼ਾਂ ਵਿਕਾਊ ਨੇ ਜੀ। 13 ਹਲ ਰੇਟ ਹੈ 23,000, 18 ਤਵੀਆਂ ਰੇਟ ਹੈ ਜੀ 65,000। ਤਲਵੰਡੀ ਭਾਈ ਦੀਆਂ ਬਣੀਆਂ ਨੇ, ਏਰੀਆ ਫਰੀਦਕੋਟ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਿਲਕੁਲ ਓਕੇ ਕੰਡੀਸ਼ਨ ਦੀਆਂ ਨੇ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। 13 ਹਲ 23,000 ਚ, 18 ਤਵੀਆਂ 65,000 ਚ, ਤਲਵੰਡੀ ਭਾਈ ਦੀਆਂ ਬਣੀਆਂ ਨੇ, ਫਰੀਦਕੋਟ ਏਰੀਏ 'ਚ। 95920 40737, ਇਸ ਨੰਬਰ ਤੇ ਫੋਨ ਕਰਕੇ 13 ਹਲ, 13 ਹਲ ਤੇ 18 ਤਵੀਆਂ ਦੋਨੇ ਸੰਦਾਂ ਨੂੰ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। NRI ਵੀਰ ਨੇ ਅਰਜੈਂਟ ਸੇਲ ਕਰਨੀ ਹੈ ਜੀ ਗੱਡੀ, ਕਿਉਂਕਿ ਇਸ ਵੀਰ ਨੇ ਵਿਦੇਸ਼ ਜਾਣਾ, ਗੱਡੀ ਜਲਦੀ ਤੋਂ ਜਲਦੀ ਸੇਲ ਕਰਨੀ ਹੈ। ਵਰਨਾ ਗੱਡੀ ਹੈ, 2009 ਮਾਡਲ ਹੈ, ਪਾਸਿੰਗ 2029 ਤੱਕ ਹੈ, ਕਾਗਜ਼ ਪੂਰੇ ਨੇ, ਆਟੋਮੈਟਿਕ ਗੱਡੀ ਹੈ, NRI ਵੀਰ ਦੀ ਗੱਡੀ ਹੈ ਜੀ। ਇਸ ਵੀਰ ਨੇ ਵਾਪਸ ਜਾਣਾ, ਇਸ ਕਰਕੇ ਜਲਦੀ ਜਲਦੀ ਗੱਡੀ ਸੇਲ ਕਰਨੀ ਹੈ ਜੀ ਤੇ ਰੇਟ ਹੈ 2 ਲੱਖ ਰੁਪਇਆ। ਨੰਬਰ ਨੋਟ ਕਰ ਲਓ, 79860 26394, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ। ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। 2.75 ਕਿੱਲੇ ਜ਼ਮੀਨ ਵਿਕਾਊ ਹੈ ਜੀ, ਅਰਜੈਂਟ ਸੇਲ ਕਰਨੀ ਹੈ, ਇਹ ਜ਼ਮੀਨ ਪੈਸਿਆਂ ਦੀ ਲੋੜ ਹੈ ਜੀ, ਅਰਜੈਂਟ ਸੇਲ ਕਰਨੇ ਨੇ। 2.75 ਕਿੱਲੇ ਜ਼ਮੀਨ ਦੇ, ਕੱਲਿਆਂ ਦੀ ਮੋਟਰ ਹੈ ਜੀ, ਰਹਾਇਸੀ ਏਰੀਆ, ਏਰੀਆ ਹੈਗਾ ਜੀ ਪਿੰਡ ਕੁਲਾਰ ਸਮਾਣਾ ਪਟਿਆਲਾ। ਰੇਟ ਹੈ ਜੀ 80 ਲੱਖ ਰੁਪਇਆ ਕਿੱਲੇ ਦਾ, 80 ਲੱਖ ਰੁਪਏ ਕਿੱਲੇ ਰੇਟ ਰੱਖੇ ਗਏ। ਕੱਲਿਆਂ ਦੀ ਮੋਟਰ ਹੈ ਜੀ, 2.75 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੂਰੀ ਟੌਪ ਦੀ ਜ਼ਮੀਨ ਹੈ, ਡਾਕਰ ਬਾਣ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। 80 ਲੱਖ ਰੁਪਏ ਕਿੱਲਾ ਰੇਟ ਹੈ ਜੀ। ਕੁਲਾਰ ਸਮਾਣਾ ਪਟਿਆਲਾ ਦੇ ਵਿੱਚ ਇਹ ਜ਼ਮੀਨ ਹੈ, ਰਹਾਇਸੀ ਏਰੀਆ ਜੀ। 62835 56506, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2.75 ਕਿੱਲੇ ਜ਼ਮੀਨ 80 ਲੱਖ ਨੂੰ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ ਕਿਸੇ ਵੀ ਏਰੀਏ ਦੀ ਜ਼ਮੀਨ, ਕੋਠੀ, ਪਲਾਟ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਕੋਸ਼ਿਸ਼ ਕਰਾਂਗੇ ਕਿ ਅਸੀਂ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, 9877988446। ਇਹ ਚੈਨਲ ਦਾ WhatsApp number ਹੈ ਸਿਰਫ ਐਡ ਕਰਵਾਉਣ ਦੇ ਲਈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ Facebook page ਖੇਤੀ ਖਬਰ ਟਰੈਕਟਰ ਮੇਲਾ ਚੈਨਲ YouTube ਤੇ ਲਾ ਦਿੱਤੀ ਜਾਊਗੀ। ਜੇਕਰ ਕੋਈ ਵੀ ਭੈਣ ਭਰਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਅੱਗੇ ਵਧਾਉਣਾ ਚਾਹੁੰਦਾ ਚੈਨਲ ਦੇ ਥਰੂ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਇਸ ਨੰਬਰ ਤੇ ਜੀ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਜੀ। ਧੰਨਵਾਦ।